ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲ ਲੀਡਰ ਅਤੇ ਕੈਨੇਡਾ ਦੇ ਨਾਮਜ਼ਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕਾ ਕੈਨੇਡਾ ਟ੍ਰੇਡ ਵਾਰ ਦੇ ਉੱਤੇ ਕੀਤੀ ਟਿੱਪਣੀ, ਕਿਹਾ ਅਮਰੀਕੀ ਕੈਨੇਡਾ ਦਾ ਸਤਿਕਾਰ ਨਹੀਂ ਕਰਦੇ। ਸੂਬਾਈ ਸਰਕਾਰ ਨੇ ਅਮਰੀਕਾ ਦੀ ਸਾਰੀ ਸ਼ਰਾਬ ਨੂੰ ਦੁਕਾਨਾਂ ਤੋਂ ਹਟਾਉਣ ਦੇ ਹੁਕਮ ਕੀਤੇ ਜਾਰੀ, ਅਮਰੀਕੀ ਬੀਅਰ, ਵਾਈਨ ਤੇ ਸ਼ਰਾਬ ਖਰੀਦਣਾ ਬੰਦ। ਕੈਨੇਡਾ ਵਿੱਚ ਨਵੇਂ ਕਿਰਾਏਦਾਰ ਥੋੜਾ ਕਰ ਸਕਦੇ ਨੇ ਆਰਾਮ। ਦੇਸ਼ ਭਰ ਦੇ ਵਿੱਚ ਔਸਤ ਮੰਗੇ ਜਾਣ ਵਾਲੇ ਕਿਰਾਏ ਜੁਲਾਈ ਦੋ ਹਜ਼ਾਰ ਤੇਈ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਆਏ। ਜਿੱਥੇ ਖਬਰਾਂ ਵਿਸਤਾਰ ਦੇ ਨਾਲ, ਲਿਬਰਲ ਲੀਡਰ ਅਤੇ ਕੈਨੇਡਾ ਦੇ ਨਾਮਜ਼ਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕਾ ਕੈਨੇਡਾ ਟ੍ਰੇਡ ਵਾਰ ਦੇ ਉੱਤੇ ਟਿੱਪਣੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਮਰੀਕੀ ਕੈਨੇਡਾ ਦਾ ਸਤਿਕਾਰ ਨਹੀਂ ਕਰਦੇ ਅਤੇ ਦੁਬਾਰਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੇ ਲਈ ਵੀ ਵਚਨਬੱਧ ਦਿਖਾਈ ਨਹੀਂ ਦੇ ਰਹੇ। ਕਾਰਨੀ ਦੇ ਵੱਲੋਂ ਇਹ ਟਿੱਪਣੀ ਜਿਹੜੀ ਹੈ, ਇਹ ਉਸ ਬਿਆਨ ਦੇ ਰਿਐਕਸ਼ਨ ਦੇ ਵਜੋਂ ਦਿੱਤੀ ਗਈ ਹੈ ਜਿਸ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਪੰਜਾਹ ਫੀਸਦੀ ਟੈਰਿਫ ਲਗਾਉਣ ਦੀ ਗੱਲ ਕਹੀ ਗਈ ਹੈ, ਕਿਉਂਕਿ ਓਨਟਾਰੀਓ ਦੇ ਜਿਹੜੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਅਮਰੀਕਾ ਦੀਆਂ ਸਟੇਟ ਮਿਸ਼ੀਗਨ ਸਟੇਟਾਂ ਜਿਹੜੀਆਂ ਨੇ ਮਿਸ਼ੀਗਨ, ਮਿਨੀਸੋਟਾ ਅਤੇ ਨਿਊਯਾਰਕ ਨੂੰ ਜਾਂਦੀ ਬਿਜਲੀ ਦੇ ਉੱਤੇ ਪੱਚੀ ਫੀਸਦੀ ਸਰਚਾਰਜ ਲਗਾਇਆ ਗਿਆ, ਜਿਸ ਦੇ ਨਾਲ ਇੱਕ ਪੁਆਇੰਟ ਪੰਜ ਮਿਲੀਅਨ ਘਰਾਂ ਤੇ ਬਿਜ਼ਨਸਸ ਦਾ ਬਿੱਲ ਸੌ ਕੈਨੇਡੀਅਨ ਡਾਲਰ ਵਧੇਗਾ ਅਤੇ ਓਨਟਾਰੀਓ ਸਰਕਾਰ ਨੂੰ ਰੋਜ਼ਾਨਾ ਤਿੰਨ ਲੱਖ ਤੋਂ ਚਾਰ ਲੱਖ ਡਾਲਰ ਦੀ ਜਿਹੜੀ ਹੈ ਉਹ ਕਮਾਈ ਹੋਵੇਗੀ। ਫੋਰਡ ਨੇ ਕਿਹਾ ਸੀ ਕਿ ਇਹ ਪੂਰਾ ਪੈਸਾ ਕੈਨੇਡੀਅਨ ਜੌਬਸ ਅਤੇ ਬਿਜ਼ਨਸ ਪ੍ਰੋਟੈਕਟ ਕਰਨ ਦੇ ਲਈ ਜਿਹੜਾ ਉਹ ਵਰਤਿਆ ਜਾਏਗਾ ਤੇ ਮਾਰਕ ਕਾਰਨੀ ਨੇ ਕਿਹਾ ਕਿ ਪੰਜਾਹ ਫੀਸਦੀ ਟੈਰਿਫ ਕੈਨੇਡੀਅਨ ਬਿਜ਼ਨਸਸ ਅਤੇ ਵਰਕਰਾਂ ਦੇ ਉੱਤੇ ਜਿਹੜਾ ਹੈ ਉਹ ਹਮਲਾ ਹੈ। ਕਾਰਨੀ, ਜੋ ਕਿ ਫੈਡਰਲ ਲਿਬਰਲਸ ਦੇ ਲੀਡਰ ਚੁਣੇ ਗਏ ਹਨ ਅਤੇ ਇਸ ਹਫਤੇ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਿਹੜੀ ਹੈ ਉਹ ਸਹੁੰ ਚੁੱਕਣਗੇ, ਜਿਨ੍ਹਾਂ ਲਿਬਰਲ ਕਾਕਸ ਦੇ ਨਾਲ ਵੀ ਇਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਓਨਟਾਰੀਓ ਦੇ ਵੱਲੋਂ ਲਗਾਏ ਐਨਰਜੀ ਸਰਚਾਰਜ ਕਾਰਨ ਉਹ ਸਟੀਲ, ਐਲੂਮੀਨੀਅਮ ਟੈਰਿਫ ਜਿਹੜੇ ਨੇ ਉਹ ਦੁੱਗਣੇ ਕਰਨਗੇ ਅਤੇ ਅਮਰੀਕਾ ਨੂੰ ਕੈਨੇਡਾ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਹੈ ਕਿ ਇਸ ਦੀ ਕੈਨੇਡਾ ਵੱਡੀ ਕੀਮਤ ਜਿਹੜੀ ਹੈ ਉਹ ਅਦਾ ਕਰੇਗਾ, ਜਿਸ ਨੂੰ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਏਗਾ। ਅਮਰੀਕਾ ਦੇ ਵਿੱਚ ਕੈਨੇਡਾ ਦੇ ਐਮਬੈਸਡਰ ਜਿਹੜੇ ਨੇ ਉਹ ਕ੍ਰਿਸਟਨ ਹਿਲਮੈਨ ਨੇ ਕਿਹਾ ਹੈ ਕਿ ਦੋਵੇਂ ਮੁਲਕਾਂ ਦੇ ਦਰਮਿਆਨ ਟ੍ਰੇਡ ਦੇ ਨੜਿਨਵੇਂ ਫੀਸਦ ਪ੍ਰੋਡਕਟ ਜਿਹੜੇ ਨੇ ਉਹ ਟੈਕਸ ਫ੍ਰੀ ਨੇ ਅਤੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਡਿਊਟੀਆਂ ਟਰੰਪ ਦੇ ਪਹਿਲੇ ਕਾਰਜਕਾਲ ਦੀਆਂ ਕਾਰਵਾਈਆਂ ਨੂੰ ਯਾਦ ਕਰਵਾਉਂਦੀਆਂ ਨੇ। ਟਰੰਪ ਦੇ ਵੱਲੋਂ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਟੀਲ ਇੰਪੋਰਟ ਦੇ ਉੱਤੇ ਪੱਚੀ ਫੀਸਦੀ ਅਤੇ ਐਲੂਮੀਨੀਅਮ ਇੰਪੋਰਟ ਦੇ ਉੱਤੇ ਦਸ ਫੀਸਦੀ ਟੈਰਿਫ ਲਗਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੈਸ਼ਨਲ ਸਿਕਿਉਰਿਟੀ ਪਾਵਰਸ ਦੀ ਵਰਤੋਂ ਕੀਤੀ ਹੈ ਤੇ ਅਗਲੇ ਤਿੰਨ ਦਿਨ ਜਿਹੜੇ ਨੇ ਉਹ ਟਰੰਪ ਨੇ ਕਿਹਾ ਸੀ ਕਿ ਟ੍ਰੇਡ ਵਾਰ ਜਿਹੜਾ ਉਹ ਟ੍ਰੇਡ ਟ੍ਰੇਡ ਜਿਹੜੀ ਵਾਰ ਹੈ ਉਹ ਚੰਗੀ ਹੈ ਤੇ ਜਿੱਤਣ ਦੇ ਵਿੱਚ ਆਸਾਨ ਹੈ, ਜਿਸ ਦੇ ਬਾਅਦ ਕੈਨੇਡਾ ਦੇ ਵੱਲੋਂ ਫ੍ਰੀ ਅਮਰੀਕਾ ਦੇ ਉੱਤੇ ਕਈ ਡਿਊਟੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਸਨ, ਜਿਸ ਦੇ ਲਗਭਗ ਇੱਕ ਸਾਲ ਬਾਅਦ ਕੈਨੇਡਾ, ਮੈਕਸੀਕੋ ਅਤੇ ਅਮਰੀਕਾ ਦੇ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਸੀ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਇਹ ਖਤਰਨਾਕ ਹੈ। ਵਾਸ਼ਿੰਗਟਨ ਆਧਾਰਿਤ ਟੈਕਸ ਫਾਊਂਡੇਸ਼ਨ ਦੀ ਰਿਪੋਰਟ ਦੇ ਮੁਤਾਬਕ ਕੰਪਨੀਆਂ ਨੂੰ ਜ਼ਿਆਦਾ ਪੈਸਾ ਜਿਹੜਾ ਉਹ ਖਰਚਣਾ ਪਵੇਗਾ, ਜਿਸ ਦੇ ਨਾਲ ਇੰਪੋਰਟ ਘਟੇਗਾ ਅਤੇ ਲਗਭਗ ਪਚੱਤਰ ਹਜ਼ਾਰ ਮੈਨੂਫੈਕਚਰਿੰਗ ਜੌਬਸ ਜਿਹੜੀਆਂ ਨੇ ਉਹ ਜਾਣਗੀਆਂ। ਪੀਟਰਸਨ ਇੰਸਟੀਚਿਊਟ ਜਿਹੜੀਆਂ ਹੈ ਉਸ ਦੇ ਵਿੱਚ ਇੰਸਟੀਚਿਊਟ ਫਾਰ ਇੰਟਰਨੈਸ਼ਨਲ ਇਕਨੋਮਿਕਸ ਦੇ ਮੁਤਾਬਕ ਸਟੀਲ ਇੰਡਸਟਰੀ ਨੂੰ ਜੌਬਸ ਬਚਾਉਣ ਦੇ ਲਈ ਕੰਜ਼ਿਊਮਰ ਦੇ ਉੱਤੇ ਬੋਝ ਪਵੇਗਾ, ਜਿਸ ਦੀ ਕਾਸਟ ਜਿਹੜੀ ਹੈ ਉਹ ਛੇ ਲੱਖ ਪੰਜਾਹ ਹਜ਼ਾਰ ਪਰ ਜੌਬ ਆਵੇਗੀ। ਅਮਰੀਕਾ ਦੇ ਵਿੱਚ ਵਰਤੀ ਜਾਣ ਵਾਲੀ ਸਟੀਲ ਦਾ ਲਗਭਗ ਪੱਚੀ ਫੀਸਦੀ ਇੰਪੋਰਟ ਹੁੰਦਾ ਹੈ, ਜਿਸ ਦੇ ਵਿੱਚ ਕੈਨੇਡਾ ਇੱਕ ਵੱਡਾ ਸਪਲਾਇਰ ਵੀ ਹੈ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਕੁੱਲ ਅਮਰੀਕੀ ਇੰਪੋਰਟ ਦਾ ਪੱਚੀ ਫੀਸਦੀ ਸੀ ਅਤੇ ਕੈਨੇਡਾ ਅਮਰੀਕਾ ਨੂੰ ਐਲੂਮੀਨੀਅਮ ਐਕਸਪੋਰਟ ਕਰਨ ਵਾਲਾ ਸਭ ਤੋਂ ਵੱਡਾ ਜਿਹੜਾ ਉਹ ਸਪਲਾਇਰ ਹੈ। ਬੇਸ਼ੱਕ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਨੇ ਉਹ ਟੈਰਿਫਸ ਤੋਂ ਪਿੱਛੇ ਹਟਣ ਦਾ ਨਾਮ ਨਹੀਂ ਲੈ ਰਹੇ ਨੇ, ਪਰ ਮਾਰਕੀਟ ਦਾ ਹਾਲ ਅਤੇ ਕੁਝ ਆਰਥਿਕ ਮਾਹਰਾਂ ਦਾ ਜਿਹੜਾ ਹੈ ਉਹ ਸ਼ੰਕਾ ਹੈ ਕਿ ਇਹਨਾਂ ਕਦਮਾਂ ਦੇ ਨਾਲ ਰਿਸੈਸ਼ਨ ਵੀ ਆ ਸਕਦਾ ਹੈ, ਜਿਸ ਤੋਂ ਰਾਸ਼ਟਰਪਤੀ ਟਰੰਪ ਨੇ ਵੀ ਇਨਕਾਰ ਨਹੀਂ ਕੀਤਾ, ਪਰ ਨਾਲੋਂ ਨਾਲ ਕਿਹਾ ਹੈ ਕਿ ਲੌਂਗ ਟਰਮ ਇਸ ਦੇ ਜਿਹੜੇ ਨੇ ਉਹ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਹੁਣ ਦੇਖ ਦੇਖਦੇ ਹਾਂ ਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮਾਰਕ ਕਾਰਨੀ ਇਹਨਾਂ ਟੈਰਿਫਸ ਦਾ ਸਾਹਮਣਾ ਕਰਨ ਦੇ ਲਈ ਕੀ ਯੋਜਨਾ ਲੈ ਕੇ ਆਉਂਦੇ ਨੇ, ਪਰ ਫਿਲਹਾਲ ਹੋਰ ਮੰਡੀਆਂ ਦੀ ਜਿਹੜੀ ਹੈ ਉਹ ਤਲਾਸ਼ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਖਰੀ ਵਿਧਾਨ ਸਭਾ ਚੋਣਾਂ ਦੇ ਵਿੱਚ ਸਿਆਸੀ ਦ੍ਰਿਸ਼ ਜਿਹੜਾ ਉਹ ਕਾਫੀ ਜ਼ਿਆਦਾ ਬਦਲਿਆ, ਜਦੋਂ ਬੀਸੀ ਯੂਨਾਈਟਿਡ ਦੇ ਵਿਧਾਇਕ ਰਹੇ ਜਿਹੜੇ ਅਤੇ ਬੀਸੀ ਕੰਜ਼ਰਵੇਟਿਵਜ਼ ਪਾਰਟੀ ਦੇ ਲੀਡਰ ਜੌਨ ਰੋਸਟਡ ਦੇ ਵੱਲੋਂ ਫਲੋਰ ਕ੍ਰਾਸ ਕੀਤਾ ਗਿਆ ਤੇ ਨਵੀਂ ਪਾਰਟੀ ਰਜਿਸਟਰਡ ਜਿਹੜੀ ਹੈ ਉਹ ਕਰਵਾਈ ਗਈ, ਜਿਸ ਦੇ ਵੱਲੋਂ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਬੀਸੀ ਐਨਡੀਪੀ ਦੇ ਲਈ ਕਾਫੀ ਦਿੱਕਤਾਂ ਖੜੀਆਂ ਕੀਤੀਆਂ ਗਈਆਂ ਅਤੇ ਨਤੀਜਿਆਂ ਦੇ ਵਿੱਚ ਬੇਸ਼ੱਕ ਐਨਡੀਪੀ ਜੇਤੂ ਰਹੀ, ਪਰ ਉਹ ਬੜੀ ਮੁਸ਼ਕਿਲ ਦੇ ਨਾਲ ਮੈਜੋਰਿਟੀ ਦੇ ਨੰਬਰ ਤੱਕ ਹੀ ਪਹੁੰਚ ਸਕੀ ਹੈ। ਬੀਸੀ ਐਨਡੀਪੀ ਨੂੰ ਇਹਨਾਂ ਚੋਣਾਂ ਦੇ ਵਿੱਚ ਸੰਤਾਲੀ ਤੇ ਬੀਸੀ ਕੰਜ਼ਰਵੇਟਿਵ ਨੂੰ ਚੁਤਾਲੀ ਤੇ ਬੀਸੀ ਗ੍ਰੀਨਜ਼ ਨੂੰ ਦੋ ਸੀਟਾਂ ਪ੍ਰਾਪਤ ਹੋਈਆਂ। ਬੇਸ਼ੱਕ ਬੀਸੀ ਕੰਜ਼ਰਵੇਟਿਵਜ਼ ਇੱਕ ਮਜ਼ਬੂਤ ਵਿਰੋਧੀ ਧਿਰ ਬਣ ਕੇ ਉੱਭਰੀ ਹੈ, ਪਰ ਪਾਰਟੀ ਨੂੰ ਇਕਜੁੱਟ ਰੱਖਣਾ ਤੇ ਜੌਨ ਰੋਸਟਡ ਦਾ ਲੀਡਰ ਬਣੇ ਰਹਿਣਾ ਭਵਿੱਖ ਦੇ ਵਿੱਚ ਚੁਣੌਤੀਆਂ ਭਰਿਆ ਜ਼ਰੂਰ ਹੋ ਸਕਦਾ ਹੈ, ਕਿਉਂਕਿ ਤਿੰਨ ਵਿਧਾਇਕਾਂ ਦੇ ਵੱਲੋਂ ਪਾਰਟੀ ਛੱਡਣ ਤੋਂ ਬਾਅਦ ਪਾਰਟੀ ਦੇ ਐਮਐਲਏਜ਼ ਦੀ ਗਿਣਤੀ ਜਿਹੜੀ ਹੈ ਇਕਤਾਲੀ ਰਹਿ ਗਈ ਹੈ, ਜਿਸ ਦੇ ਬਾਅਦ ਅੰਦਰ ਖਾਤੇ ਕਈ ਪ੍ਰਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਬੀਸੀ ਕੰਜ਼ਰਵੇਟਿਵ ਦੇ ਵਿੱਚ ਰੈਜ਼ੀਡੈਂਸ਼ੀਅਲ ਸਕੂਲਾਂ ਨੂੰ ਲੈ ਕੇ ਮਚੇ ਘਮਾਸਾਨ ਦੇ ਵਿਚਕਾਰ ਜੌਨ ਰੋਸਟਡ ਦੀ ਲੀਡਰਸ਼ਿਪ ਖਤਰੇ ਦੇ ਵਿੱਚ ਪੈ ਸਕਦੀ ਹੈ। ਪਾਰਟੀ ਇਸ ਫਾਲ ਦੇ ਵਿੱਚ ਲੀਡਰਸ਼ਿਪ ਰਿਵਿਊ ਕਰਨ ਵਾਲੀ ਹੈ ਤੇ ਕੰਜ਼ਰਵੇਟਿਵਸ ਜਿਹੜੇ ਨੇ, ਉਹਨਾਂ ਦੇ ਰਣਨੀਤੀਕਾਰ ਐਲੀ ਬਲੇਡਸ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਪਾਰਟੀ ਅੰਦਰ ਜੋ ਘਟਨਾਵਾਂ ਘਟੀਆਂ ਹਨ, ਉਹ ਰੋਸਟਡ ਦੀ ਲੀਡਰਸ਼ਿਪ ਦੇ ਲਈ ਇੱਕ ਪ੍ਰੀਖਿਆ ਵੀ ਹੋਵੇਗੀ। ਹੁਣ ਤੱਕ ਪਾਰਟੀ ਦੇ ਵਿੱਚ ਫੁੱਟ ਕਾਰਨ ਤਿੰਨ ਐਮਐਲਏ ਸੂਬੇ ਦੀ ਵਿਧਾਨ ਸਭਾ ਦੇ ਵਿੱਚ ਆਜ਼ਾਦ ਬੈਠਣ ਦਾ ਫੈਸਲਾ ਜਿਹੜਾ ਉਹ ਕਰ ਚੁੱਕੇ ਨੇ ਤੇ ਇਹ ਵਿਵਾਦ ਫਰਵਰੀ ਦੇ ਵਿੱਚ ਵੈਨਕੂਵਰ ਕੁਇਲਚੇਨਾ ਦੀ ਵਿਧਾਇਕ ਡਲੋਸ ਬ੍ਰੋਡੀ ਦੇ ਵੱਲੋਂ ਕੈਮਲੂਪਸ ਦੇ ਸਾਬਕਾ ਰਿਹਾਇਸ਼ੀ ਸਕੂਲ ਸਾਈਟ ਨੂੰ ਲੈ ਕੇ ਕੀਤੀ ਗਈ ਹੈ। ਇਤਰਾਜ਼ਯੋਗ ਟਿੱਪਣੀ ਤੋਂ ਬਾਅਦ ਇਹ ਜਿਹੜਾ ਇਹ ਮਸਲਾ ਛਿੜਿਆ ਤੇ ਰੋਸਟਡ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਦੇ ਕੌਕਸ ਦੇ ਹੋਰ ਮੈਂਬਰ ਪਾਰਟੀ ਛੱਡਣ ਦਾ ਫੈਸਲਾ ਕਰ ਲੈਣ, ਪਰ ਪਾਰਟੀ ਦਾ ਜਿਹੜਾ ਫੋਕਸ ਹੈ ਉਹ ਹਾਊਸਿੰਗ ਦੀ ਸਮਰੱਥਾ ਅਤੇ ਡਰੱਗ ਸੰਕਟ ਵਰਗੇ ਮੁੱਦਿਆਂ ਦੇ ਉੱਤੇ ਐਨਡੀਪੀ ਨੂੰ ਜਵਾਬਦੇਹ ਠਹਿਰਾਉਣ ਦੇ ਉੱਤੇ ਹੈ। ਉਹਨਾਂ ਕਿਹਾ ਕਿ ਉਹ ਚਾਹੁੰਦੇ ਨੇ ਕਿ ਕੌਕਸ ਦੇ ਵਿੱਚ ਸ਼ਾਮਿਲ ਚੌਦਾਂ ਐਮਐਲਏ ਪਾਰਟੀ ਦੇ ਨਾਲ ਸਹੀ ਦਿਸ਼ਾ ਦੇ ਵਿੱਚ ਅੱਗੇ ਵਧਣ ਦੇ, ਪਰ ਤਿੰਨ ਵਿਧਾਇਕਾਂ ਨੂੰ ਲੱਗਾ ਹੈ ਕਿ ਉਹ ਇਸ ਦਾ ਹਿੱਸਾ ਜਿਹੜਾ ਹੈ ਉਹ ਨਹੀਂ ਰਹਿ ਸਕਦੇ, ਜੋ ਕਿ ਮੰਦਭਾਗਾ ਹੈ। ਤੇ ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਪਾਰਟੀ ਦੀ ਨਨਾਇਮੋ ਦੇ ਵਿੱਚ ਹੋਈ ਮੀਟਿੰਗ ਦੌਰਾਨ ਵੀ ਕੁਝ ਚਰਚਾਵਾਂ ਚੱਲੀਆਂ ਸਨ। ਬੀਸੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਸੰਕਟ ਗਹਿਰਾ ਗਿਆ ਹੈ ਤੇ ਪਾਰਟੀ ਛੱਡਣ ਵਾਲੇ ਵਿਧਾਇਕਾਂ ਦੇ ਵਿੱਚ ਪੀਸ ਰਿਵਰ ਨਾਰਥ ਤੋਂ ਵਿਧਾਇਕ ਜਿਹੜੇ ਨੇ ਉਹ ਜਾਰਡਨ ਕੈਲੀ ਅਤੇ ਕਲੋਨਾ ਲੇਕ ਕੰਟਰੀ ਕੈਲਡਰ ਸਟਰੀਮ ਦੇ ਵਿਧਾਇਕਾ ਤਾਰਾ ਆਰਮਸਟਰੋਂਗ ਸ਼ਾਮਿਲ ਨੇ। ਖਾਸ ਗੱਲ ਇਹ ਹੈ ਕਿ ਬ੍ਰੋਡੀ, ਕੈਲੀ ਅਤੇ ਆਰਮਸਟਰੋਂਗ ਇਹ ਸਾਰੇ ਪਹਿਲੀ ਵਾਰ ਦੇ ਵਿਧਾਇਕ ਹਨ ਤੇ ਕੈਲੀ ਨੇ ਕਿਹਾ ਹੈ ਕਿ ਉਹ ਨਵੀਂ ਪਾਰਟੀ ਬਣਾਉਣ ਦਾ ਵੀ ਜਿਹੜਾ ਹੈ ਉਹ ਵਿਚਾਰ ਕਰ ਰਹੇ ਨੇ। ਬੀਸੀ ਕੰਜ਼ਰਵੇਟਿਵ ਦੇ ਵਿੱਚ ਫੁੱਟ ਉਦੋਂ ਸਾਹਮਣੇ ਆਈ ਹੈ ਜਦੋਂ ਬੀਸੀ ਐਨਡੀਪੀ ਨੇ ਟਰੰਪ ਦੀਆਂ ਟੈਰਿਫ ਧਮਕੀਆਂ ਦੀ ਨਿੰਦਾ ਕਰਨ ਦਾ ਪ੍ਰਸਤਾਵ ਲਿਆਂਦਾ ਸੀ ਤੇ ਉਸ ਸਮੇਂ ਬ੍ਰੋਡੀ, ਕੈਲੀ ਅਤੇ ਜਿਹੜੇ ਆਰਮਸਟਰੋਂਗ ਸਣੇ ਪੰਜ ਕੰਜ਼ਰਵੇਟਿਵ ਵਿਧਾਇਕ ਨੇ ਇਸ ਪ੍ਰਸਤਾਵ ਦੇ ਵਿਰੋਧ ਦੇ ਵਿੱਚ ਵੋਟ ਕੀਤੀ ਸੀ। ਇਹ ਸਾਰੇ ਪਹਿਲੀ ਵਾਰ ਦੇ ਵਿਧਾਇਕ ਹਨ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਭਵਿੱਖ ਦੇ ਵਿੱਚ ਬੀਸੀ ਕੰਜ਼ਰਵੇਟਿਵਜ਼ ਇਕਜੁੱਟ ਰਹਿ ਸਕਦੇ ਨੇ ਜਾਂ ਨਹੀਂ, ਕਿਉਂਕਿ ਬੀਸੀ ਯੂਨਾਈਟਿਡ ਚੋਂ ਕੰਜ਼ਰਵੇਟਿਵਜ਼ ਦੇ ਵਿੱਚ ਆਏ ਵਿਧਾਇਕਾਂ ਦੇ ਵਿਚਾਰਕ ਮਤਭੇਦ ਵੀ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਪਰ ਰੋਸਟਡ ਲਗਾਤਾਰ ਜਿਹੜਾ ਉਹ ਇਕਜੁੱਟ ਰਹਿਣ ਅਤੇ ਸਹੀ ਦਿਸ਼ਾ ਦੇ ਵਿੱਚ ਅੱਗੇ ਵਧਣ ਦੀ ਵੀ ਗੱਲ ਕਰ ਰਹੇ ਨੇ। ਹੁਣ ਜਦੋਂ ਸੂਬਾਈ ਸਰਕਾਰ ਨੇ ਅਮਰੀਕਾ ਦੀ ਸਾਰੀ ਸ਼ਰਾਬ ਨੂੰ ਦੁਕਾਨਾਂ ਤੋਂ ਹਟਾਉਣ ਦਾ ਜਿਹੜਾ ਉਹ ਹੁਕਮ ਦਿੱਤਾ ਹੈ, ਤਾਂ ਇਸ ਦੇ ਬਹੁਤ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਸੋਮਵਾਰ ਨੂੰ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਐਲਾਨ ਕੀਤਾ ਹੈ ਕਿ ਬੀਸੀ ਸ਼ਰਾਬ ਵੰਡ ਸ਼ਾਖਾ ਨੇ ਅਮਰੀਕੀ ਬੀਅਰ, ਵਾਈਨ ਅਤੇ ਸ਼ਰਾਬ ਖਰੀਦਣਾ ਜਿਹੜਾ ਉਹ ਬੰਦ ਕਰ ਦਿੱਤਾ ਤੇ ਆਪਣੀਆਂ ਸ਼ੈਲਫਾਂ ਤੋਂ ਮੌਜੂਦਾ ਸਟਾਕ ਜਿਹੜਾ ਉਸ ਨੂੰ ਹਟਾ ਦਿੱਤਾ ਹੈ।
ਐਬੀ ਨੇ ਕਿਹਾ ਕਿ ਅਸੀਂ ਕੁਝ ਕਾਰਨਾਂ ਕਰਕੇ ਇਹ ਕਹਿ ਰਹੇ ਹਾਂ। ਸੋਮਵਾਰ ਨੂੰ ਵਿਕਟੋਰੀਆ ਦੇ ਜਿਹੜੇ ਜੇਮਸ ਵੇ ਇਲਾਕੇ ਦੇ ਇੱਕ ਸਟੋਰ ਨੇ ਵੀ ਇਸ ਸੰਬੰਧੀ ਜਿਹੜੀ ਹੈ ਉਹ ਜਾਣਕਾਰੀ ਦਿੱਤੀ। ਸੋਮਵਾਰ ਨੂੰ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਐਲਾਨ ਕੀਤਾ ਕਿ ਬੀਸੀ ਸ਼ਰਾਬ ਵੰਡ ਸ਼ਾਖਾ ਨੇ ਅਮਰੀਕੀ ਬੀਅਰ, ਵਾਈਨ ਅਤੇ ਸ਼ਰਾਬ ਖਰੀਦਣਾ ਜਿਹੜਾ ਉਹ ਬੰਦ ਕਰ ਦਿੱਤਾ ਹੈ ਤੇ ਆਪਣੀਆਂ ਸ਼ੈਲਫਾਂ ਤੋਂ ਮੌਜੂਦਾ ਸਟਾਕ ਨੂੰ ਹਟਾ ਦਿੱਤਾ ਹੈ। ਬੀਸੀ ਲਿਕਰ ਵੈਬਸਾਈਟ ਦੇ ਅਨੁਸਾਰ ਸਰਕਾਰੀ ਸ਼ਾਖਾ ਸੂਬੇ ਭਰ ਦੇ ਵਿੱਚ ਇੱਕ ਸੌ ਅਠਾਨਵੇਂ ਸ਼ਰਾਬ ਦੀਆਂ ਦੁਕਾਨਾਂ ਚਲਾਉਂਦੀ ਹੈ ਤੇ ਪ੍ਰਤੀ ਸਾਲ ਛੱਤੀ ਮਿਲੀਅਨ ਤੋਂ ਵੱਧ ਪ੍ਰਚੂਨ ਗਾਹਕਾਂ ਦੀ ਸੇਵਾ ਕਰਦੀ ਹੈ। ਪਿਛਲੇ ਹਫ਼ਤੇ ਸੂਬੇ ਨੇ ਅਮਰੀਕੀ ਸ਼ਰਾਬ ਨੂੰ ਸਟੋਰ ਸ਼ੈਲਫਾਂ ਤੋਂ ਹਟਾ ਦਿੱਤਾ ਹੈ, ਜੋ ਕਿ ਅਖੌਤੀ ਜਿਹੜਾ ਉਹ ਲਾਲ ਰਾਜਾਂ ਦੇ ਵਿੱਚ ਪੈਦਾ ਹੋਈ ਸੀ, ਜਿਸ ਨੇ ਟਰੰਪ ਦੀ ਰਿਪਬਲਿਕਨ ਪਾਰਟੀ ਨੂੰ ਵੋਟ ਦਿੱਤੀ ਸੀ। ਤੇ ਬੀਸੀ ਦੇ ਵਾਈਨ ਉਤਪਾਦਕਾਂ ਦਾ ਕਹਿਣਾ ਹੈ ਕਿ ਉਹ ਵੀ ਸੂਬੇ ਦੇ ਫੈਸਲੇ ਦਾ ਜਿਹੜਾ ਉਹ ਸਮਰਥਨ ਕਰਦੇ ਨੇ। ਵਾਈਨ ਜਿਹੜੇ ਗਰੋਸਰਜ਼ ਬੀਸੀ ਦੇ ਚੇਅਰ ਪਲ ਸੋਲਰ ਦਾ ਕਹਿਣਾ ਹੈ ਕਿ ਸਥਾਨਕ ਉਦਯੋਗ ਅਜੇ ਵੀ ਜਨਵਰੀ ਦੋ ਹਜ਼ਾਰ ਚੌਵੀ ਦੀ ਠੰਡ ਤੋਂ ਉੱਭਰ ਰਹੇ ਨੇ, ਜਿਸ ਨੇ ਸੂਬੇ ਭਰ ਦੇ ਅੰਗੂਰੀ ਬਾਗਾਂ ਨੂੰ ਜਿਹੜਾ ਉਹ ਤਬਾਹ ਕਰ ਦਿੱਤਾ ਹੈ। ਉਹ ਅੱਗੇ ਕਹਿੰਦੇ ਨੇ ਕਿ ਅਮਰੀਕੀ ਉਤਪਾਦਕਾਂ ਦੇ ਪਾਬੰਦੀ ਜਿਹੜੀ ਹੈ ਉਹ ਸਥਾਨਕ ਉਤਪਾਦਕਾਂ ਦੇ ਲਈ ਗੁਆਚੀ ਮਾਰਕੀਟ ਹਿੱਸੇਦਾਰੀ ਮੁੜ ਪ੍ਰਾਪਤ ਕਰਨ ਦੇ ਲਈ ਬਹੁਤ ਜ਼ਰੂਰੀ ਹੈ। ਹਾਲਾਂਕਿ ਨਿੱਜੀ ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਬਾਰਾਂ ਤੇ ਪੱਬਾਂ ਦਾ ਕਹਿਣਾ ਹੈ ਕਿ ਵਧੀ ਹੋਈ ਪਾਬੰਦੀ ਇੱਕ ਚੁਣੌਤੀ ਪੈਦਾ ਕਰੇਗੀ। ਅਲਾਇੰਸ ਆਫ ਬੇਵਰੇਜ ਲਾਇਸੈਂਸਸ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਅਮਰੀਕੀ ਸ਼ਰਾਬ ਦੇ ਲਈ ਅਕਸਰ ਕੋਈ ਆਸਾਨ ਬਦਲ ਨਹੀਂ ਹੁੰਦਾ। ਕਾਰਜਕਾਰੀ ਨਿਰਦੇਸ਼ਕ ਜੈਫ ਕਿਨਾਰਡ ਦਾ ਕਹਿਣਾ ਹੈ ਕਿ ਇਸ ਦਾ ਇਹ ਵੀ ਮਤਲਬ ਹੈ ਕਿ ਖਪਤਕਾਰਾਂ ਨੂੰ ਕੈਨੇਡੀਅਨ ਕਰਾਫਟ ਡਿਸਟਿਲਰਾਂ ਤੋਂ ਵਿਕਲਪਾਂ ਦੇ ਲਈ ਵਧੇਰੇ ਭੁਗਤਾਨ ਕਰਨਾ ਪੈ ਸਕਦਾ ਹੈ ਜਿੱਥੇ ਅਤੇ ਉਹ ਉਪਲਬਧ ਹੋਣ। ਅਲਾਇੰਸ ਅੱਗੇ ਕਹਿੰਦਾ ਹੈ ਕਿ ਕੁਝ ਗਾਹਕ ਆਪਣੇ ਮਨਪਸੰਦ ਅਮਰੀਕੀ ਬ੍ਰਾਂਡਾਂ ਦਾ ਸਟਾਕ ਕਰਨ ਦੇ ਲਈ ਸਟੋਰਾਂ ਦੇ ਵੱਲ ਭੱਜੇ ਨੇ, ਜਦੋਂ ਕਿ ਦੂਜਿਆਂ ਨੇ ਸਪਸ਼ਟ ਤੌਰ ਦੇ ਉੱਤੇ ਕੈਨੇਡੀਅਨ ਉਤਪਾਦਾਂ ਦੇ ਹੱਕ ਦੇ ਵਿੱਚ ਚੀਜ਼ ਤੇ ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿਵੇਂ ਕਿ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਵਪਾਰਕ ਯੁੱਧ ਜਾਰੀ ਹੈ, ਤਾਂ ਘੱਟ ਕੈਨੇਡੀਅਨ ਸਰਹੱਦ ਦੇ ਦੱਖਣ ਵੱਲ ਯਾਤਰਾ ਕਰਦੇ ਦਿਖਾਈ ਦੇ ਰਹੇ ਨੇ, ਖਾਸ ਕਰਕੇ ਕਾਰ ਰਾਹੀਂ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਫਰਵਰੀ ਦੇ ਵਿੱਚ ਅਮਰੀਕਾ ਤੋਂ ਕੈਨੇਡਾ ਵਾਪਸ ਜਾਣ ਵਾਲੇ ਕੈਨੇਡੀਅਨਾਂ ਦੀ ਗਿਣਤੀ ਦੇ ਵਿੱਚ ਸਾਲ ਦਰ ਸਾਲ ਤੇਈ ਫੀਸਦ ਦੀ ਗਿਰਾਵਟ ਆਈ ਹੈ। ਕੱਚੇ ਅੰਕੜਿਆਂ ਦੇ ਵਿੱਚ ਪਿਛਲੇ ਮਹੀਨੇ ਇੱਕ ਲੱਖ ਇੱਕ ਸੌ ਚੌਂਹਠ ਹਜ਼ਾਰ ਪੰਜ ਸੌ ਛੱਬੀ ਕੈਨੇਡੀਅਨ ਨਿਵਾਸੀ ਦੇਸ਼ ਵਾਪਸ ਆਏ, ਜਦੋਂ ਕਿ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਇੱਕ ਲੱਖ ਪੰਜ ਸੌ ਤੇਰਾਂ ਹਜ਼ਾਰ ਇੱਕ ਸੌ ਛਪੰਜਾ ਸੀ। ਇੱਕ ਹਜ਼ਾਰ ਆਈਲੈਂਡਸ ਇੰਟਰਨੈਸ਼ਨਲ ਟੂਰਿਜ਼ਮ ਕੌਂਸਲ ਦੇ ਸੈਰ ਸਪਾਟਾ ਨਿਰਦੇਸ਼ਕ ਕੌਰੀ ਫਾਰਮ ਦਾ ਕਹਿਣਾ ਹੈ ਕਿ ਲੈਂਸਡਾਊਨ ਓਨਟਾਰੀਓ ਅਤੇ ਅਲੈਗਜ਼ੈਂਡਰੀਆ ਬੇ ਐਨ ਵਾਈ ਵਿਚਕਾਰ ਜਿਹੜਾ ਉਹ ਬਾਉਂਡਸ ਆਈਲੈਂਡਸ ਬ੍ਰਿਜ ਬਾਰਡਰ ਜਿਹੜਾ ਉਸ ਦੇ ਕ੍ਰਾਸਿੰਗ ਮਹੀਨੇ ਦੇ ਪਹਿਲੇ ਅੱਧ ਦੇ ਵਿੱਚ ਸ਼ਾਂਤ ਰਿਹਾ। ਉਹਨਾਂ ਕਿਹਾ ਕਿ ਅਸੀਂ ਦੇਖ ਸਕਦੇ ਹਾਂ ਕਿ ਯਾਤਰੀਆਂ ਦੀ ਆਵਾਜਾਈ ਜਿਹੜੀ ਹੈ ਲਗਭਗ ਬਾਰਾਂ ਫੀਸਦ ਘਟ ਗਈ ਹੈ ਤੇ ਇੱਕ ਹਜ਼ਾਰ ਆਈਲੈਂਡਰਸ ਜਿਹੜੇ ਨੇ ਉਹ ਟੂਰਿਜ਼ਮ ਸਰਹੱਦ ਦੇ ਦੋਵਾਂ ਪਾਸਿਆਂ ਦੇ ਸਥਾਨਾਂ ਦੀ ਮਾਰਕੀਟਿੰਗ ਕਰਦੇ ਨੇ, ਜੋ ਕਿ ਹਾਲ ਹੀ ਦੇ ਵਿੱਚ ਇੱਕ ਚੁਣੌਤੀ ਰਹੀ ਹੈ। ਉਹਨਾਂ ਕਿਹਾ ਕਿ ਸਾਨੂੰ ਲੱਗ ਰਿਹਾ ਹੈ ਕਿ ਕੈਨੇਡੀਅਨ ਪਾਸੇ ਸਾਡੇ ਬਹੁਤ ਸਾਰੇ ਲੋਕ ਉਸ ਅਮਰੀਕੀ ਸਾਈਡ ਉਤਪਾਦ ਦੇ ਵਿੱਚ ਹੁਣ ਦਿਲਚਸਪੀ ਨਹੀਂ ਰੱਖਦੇ। ਅਜਿਹਾ ਲੱਗਦਾ ਹੈ ਕਿ ਅਮਰੀਕਾ ਦੁਆਰਾ ਲਗਾਏ ਗਏ ਟੈਰਿਫਾਂ ਦੇ ਪ੍ਰਭਾਵਾਂ ਦੇ ਆਲੇ ਦੁਆਲੇ ਦੀ ਅਨਿਸ਼ਚਿਤਤਾ ਜਿਹੜੀ ਹੈ ਉਹ ਬੀਸੀ ਦੇ ਰੀਅਲ ਏਸਟੇਟ ਬਾਜ਼ਾਰ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ।
B C real estate association ਦਾ ਕਹਿਣਾ ਹੈ ਕਿ ਇਸ ਸਾਲ ਫਰਵਰੀ ਦੇ ਵਿੱਚ ਵਿਕਰੀ ਦੋ ਹਜ਼ਾਰ ਚੌਵੀ ਦੇ ਇਸੇ ਮਹੀਨੇ ਦੇ ਮੁਕਾਬਲੇ ਲਗਭਗ ਦਸ ਫੀਸਦ ਘੱਟ ਸੀ। ਐਸੋਸੀਏਸ਼ਨ ਦੇ ਅਨੁਸਾਰ ਪਿਛਲੇ ਮਹੀਨੇ ਚਾਰ ਹਜ਼ਾਰ ਨੌਂ ਸੌ ਸੰਤਾਲੀ ਰਿਹਾਇਸ਼ੀ ਯੂਨਿਟਾਂ ਦੀ ਵਿਕਰੀ ਹੋਈ। ਸੂਬੇ ਦੇ ਵਿੱਚ ਵਿਕਰੀ ਦੀ ਔਸਤ ਕੀਮਤ ਘਟੀ ਹੈ ਤੇ B C R E A ਨੇ ਕਿਹਾ ਹੈ ਕਿ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਔਸਤ ਰਿਹਾਇਸ਼ੀ ਕੀਮਤ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਨੌਂ ਹਜ਼ਾਰ ਡਾਲਰ ਜਿਹੜਾ ਹੈ ਉਹ ਨੌਂ ਹਜ਼ਾਰ ਸਤਾਸੀ ਹਜ਼ਾਰ ਅੱਠ ਸੌ ਗਿਆਰਾਂ ਦੇ ਮੁਕਾਬਲੇ ਦੋ ਪੁਆਇੰਟ ਚਾਰ ਫੀਸਦ ਘਟ ਕੇ ਨੌਂ ਹਜ਼ਾਰ ਚੌਂਹਠ, ਮਾਫ ਕਰਨਾ, ਨੌਂ ਲੱਖ ਚੌਂਹਠ ਹਜ਼ਾਰ ਤਿੰਨ ਸੌ ਤੇ ਉਣੰਜਾ ਤੱਕ ਹੋ ਗਈ ਹੈ। B C R E A ਦੇ ਮੁੱਖ ਅਰਥ ਸ਼ਾਸਤਰੀ ਬ੍ਰੈਂਡਨ ਔਕਮੰਡਨਸ ਨੇ ਕਿਹਾ ਹੈ ਕਿ ਕਈ ਮਹੀਨਿਆਂ ਦੀ ਵਧਦੀ ਗਤੀ ਤੋਂ ਬਾਅਦ ਫਰਵਰੀ ਦੇ ਵਿੱਚ ਟੈਰਿਫ ਦੇ ਆਲੇ ਦੁਆਲੇ ਦੀ ਅਨਿਸ਼ਚਿਤਤਾ ਦੇ ਕਾਰਨ ਬਾਜ਼ਾਰ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਰੁਕਾਵਟ ਆਈ ਹੈ। ਇਸ ਮੰਦਭਾਗੇ ਵਪਾਰ ਜੰਗ ਦੇ ਵਿਚਕਾਰ ਸੰਭਾਵੀ ਖਰੀਦਦਾਰਾਂ ਤੋਂ ਡਰ ਜਾਰੀ ਰਹੇਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਘੱਟ ਵਿਆਜ ਦਰਾਂ ਕਾਰਨ ਇਹ ਕੁਝ ਹੱਦ ਤੱਕ ਹੀ ਘਟ ਸਕਦਾ ਹੈ। ਜ਼ਿਆਦਾਤਰ ਅਰਥ ਸ਼ਾਸਤਰੀਆਂ ਨੂੰ ਉਮੀਦ ਹੈ ਕਿ ਕੇਂਦਰੀ ਬੈਂਕ ਬੁੱਧਵਾਰ ਨੂੰ ਇੱਕ ਹੋਰ ਤਿਮਾਹੀ ਪੁਆਇੰਟ ਦਰ ਵਿੱਚ ਕਟੌਤੀ ਕਰੇਗਾ, ਜਦੋਂ ਕਿ ਇਹ ਦੇਖਣ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਕੈਨੇਡਾ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਦੇ ਨਾਲ ਵਿਵਾਦ ਕਿੰਨਾ ਚਿਰ ਰਹਿੰਦਾ ਹੈ। B C R E A ਦਾ ਕਹਿਣਾ ਹੈ ਕਿ ਸਾਲ ਤੋਂ ਤਾਰੀਖ ਰਿਹਾਇਸ਼ੀ ਡਾਲਰ ਵਿਕਰੀ ਮੁੱਲ ਦੋ ਹਜ਼ਾਰ ਚੌਵੀ ਦੇ ਇਸੇ ਮਿਆਦ ਦੇ ਮੁਕਾਬਲੇ ਚਾਰ ਪੁਆਇੰਟ ਪੰਜ ਫੀਸਦ ਘਟ ਕੇ ਅੱਠ ਪੁਆਇੰਟ ਅੱਠ ਬਿਲੀਅਨ ਡਾਲਰ ਹੋ ਗਿਆ ਹੈ। ਆਪਣੇ ਅਹੁਦੇ ਦੇ ਆਖਰੀ ਦਿਨਾਂ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਰ ਸੀ ਐਮ ਪੀ ਦੇ ਵਿੱਚ ਲੰਮੇ ਸਮੇਂ ਤੋਂ ਵਾਅਦਾ ਕੀਤੇ ਗਏ ਸੁਧਾਰਾਂ ਦੇ ਲਈ ਜ਼ੋਰ ਦੇ ਰਹੇ ਨੇ। ਸੋਮਵਾਰ ਨੂੰ ਜਾਰੀ ਕੀਤੀ ਗਈ ਇੱਕ ਸਰਕਾਰੀ ਰਿਪੋਰਟ, ਜੋ ਨਵੇਂ ਖਤਰੇ ਵਾਲੇ ਵਾਤਾਵਰਣ ਨੂੰ ਪੂਰਾ ਕਰਨ ਦੀ ਕੈਨੇਡਾ ਦੀ ਸਮਰੱਥਾ ਬਾਰੇ ਚਿੰਤਾਵਾਂ ਨੂੰ ਉਜਾਗਰ ਕਰਦੀ ਹੈ, ਉਹ ਕਹਿੰਦੀ ਹੈ ਕਿ ਇਹ ਅਪਰਾਧ ਦੇ ਸਭ ਤੋਂ ਗੰਭੀਰ ਰੂਪਾਂ ਤੇ ਧਿਆਨ ਕੇਂਦਰਿਤ ਕਰਨ ਦੇ ਲਈ ਪੁਲਿਸ ਸੇਵਾ ਨੂੰ ਆਧੁਨਿਕ ਬਣਾਉਣ ਦਾ ਸਮਾਂ ਹੈ। ਰਿਪੋਰਟ ਮੁਤਾਬਕ ਸਰਕਾਰ ਦਾ ਦ੍ਰਿਸ਼ਟੀਕੋਣ ਆਰ ਸੀ ਐਮ ਪੀ ਨੂੰ ਵਿਸ਼ਵ ਪੱਧਰੀ ਖੁਫੀਆ ਜਾਣਕਾਰੀ ਜਿਹੜੀ ਹੈ ਉਹ ਅਗਵਾਈ ਵਾਲੀ ਸੰਘੀ ਪੁਲਿਸਿੰਗ ਸੰਸਥਾ ਦੇ ਵਜੋਂ ਸਥਾਪਿਤ ਕਰਨਾ ਹੋਣਾ ਚਾਹੀਦਾ ਹੈ। ਟਰੂਡੋ ਨੇ ਕਿਹਾ ਕਿ ਆਰ ਸੀ ਐਮ ਪੀ ਤਣਾਅ ਦੇ ਵਿੱਚ ਹੈ ਤੇ ਉਹ ਸ਼ੁਰੂ ਤੋਂ ਹੀ ਅਜਿਹਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਬਲਿਕ ਸੇਫਟੀ ਕੈਨੇਡਾ ਦੀ ਵੈਬਸਾਈਟ ਦੇ ਉੱਤੇ ਪ੍ਰਕਾਸ਼ਿਤ ਇਸ ਰਿਪੋਰਟ ਦੇ ਵਿੱਚ ਚਾਰ ਮੁੱਖ ਸਿਫਾਰਸ਼ਾਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਆਰ ਸੀ ਐਮ ਪੀ ਨੂੰ ਕੈਨੇਡਾ ਨੂੰ ਪ੍ਰਭਾਵਿਤ ਕਰਨ ਵਾਲੇ ਸਭ ਤੋਂ ਗੰਭੀਰ ਅਪਰਾਧਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੇ ਲਈ ਕਿਹਾ ਗਿਆ ਹੈ, ਜਿਵੇਂ ਕਿ ਉਹ ਜੋ ਕਿਸੇ ਖਾਸ ਸੂਬਾਈ ਜਾਂ ਖੇਤਰੀ ਅਧਿਕਾਰ ਖੇਤਰ ਤੋਂ ਪਾਰ ਹੁੰਦੇ ਨੇ ਜਾਂ ਰਾਸ਼ਟਰੀ ਸੁਰੱਖਿਆ ਦੇ ਨਾਲ ਸੰਬੰਧਿਤ ਹੁੰਦੇ ਨੇ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਆਰ ਸੀ ਐਮ ਪੀ ਨੂੰ ਵਿਸ਼ੇਸ਼ ਹੁਨਰਾਂ ਦੀ ਭਰਤੀ ਨੂੰ ਤਰਜੀਹ ਦੇਣੀ ਚਾਹੀਦੀ ਹੈ ਤੇ ਲੋਕਾਂ ਨੂੰ ਸੰਘੀ ਜਾਂਚਕਰਤਾ ਬਣਨ ਦੇ ਲਈ ਤਿਆਰ ਕਰਨਾ ਚਾਹੀਦਾ ਹੈ ਤੇ ਆਰ ਸੀ ਐਮ ਪੀ ਦੀ ਸੰਘੀ ਪੁਲਿਸਿੰਗ ਸਮਰੱਥਾ ਦੇ ਵਿੱਚ ਨਿਵੇਸ਼ ਦੀ ਵੀ ਲੋੜ ਹੈ। ਸਰਕਾਰ ਦੇ ਹੋਰ ਪੱਧਰਾਂ ਨੂੰ ਇਸੇ ਤਰ੍ਹਾਂ ਦੇ ਵਾਧੇ ਤੇ ਵਿਚਾਰ ਕਰਨ ਦੀ ਲੋੜ ਹੈ। ਇਸ ਲਈ ਕਿਹਾ ਗਿਆ ਹੈ ਕਿ ਸਰਕਾਰ ਨੂੰ ਕੰਟਰੈਕਟ ਅਤੇ ਫੈਡਰਲ ਪੁਲਿਸਿੰਗ ਬਜਟ ਦੇ ਵਿੱਚ ਵੱਖ ਕਰਨਾ ਚਾਹੀਦਾ ਹੈ ਤੇ ਕੰਟਰੈਕਟ ਪੁਲਿਸਿੰਗ ਨੂੰ ਦੂਰ ਦੇ ਵਿੱਚ ਦੂਰ ਇੱਕ ਤਬਦੀਲੀ ਦਾ ਸਮਰਥਨ ਕਰਨ ਦੇ ਲਈ ਸੂਬਿਆਂ ਦੇ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਬੱਤੀ ਦੇ ਵਿੱਚ ਮੌਜੂਦ ਪੁਲਿਸ ਸੇਵਾਵਾਂ ਸਮਝੌਤਿਆਂ ਦੀ ਮਿਆਦ ਪੁੱਗਣ ਦੇ ਨਾਲ ਕੈਨੇਡਾ ਦੇ ਵਿੱਚ ਪੁਲਿਸਿੰਗ ਦੇ ਇਸ ਅਗਲੇ ਪੜਾਅ ਨੂੰ ਲਾਗੂ ਕਰਨ ਦਾ ਪਹਿਲਾ ਮੌਕਾ ਪੇਸ਼ ਹੁੰਦਾ ਹੈ ਤੇ ਸੂਬਾਈ ਜ਼ਰੂਰਤਾਂ ਅਤੇ ਹੱਲਾਂ ਨੂੰ ਪਰਿਭਾਸ਼ਿਤ ਕਰਨ ਦਾ ਵੀ ਕੰਮ ਹੁਣੇ ਜਿਹੜਾ ਉਹ ਸ਼ੁਰੂ ਹੋਣਾ ਚਾਹੀਦਾ ਹੈ।
ਆਰਸੀਐਮਪੀ ਵਿੱਚ ਸੁਧਾਰ ਕਰਨ ਦੀਆਂ ਕਈ ਸਾਲਾਂ ਤੋਂ ਮੰਗਾਂ ਆ ਰਹੀਆਂ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਟਰੂਡੋ ਸਰਕਾਰ ਨੇ ਸਾਬਕਾ ਆਰਸੀਐਮਪੀ ਕਮਿਸ਼ਨਰ ਬ੍ਰੈਂਡਾ ਲੋਕ ਨੂੰ ਆਰਸੀਐਮਪੀ ਬ੍ਰੈਂਡਾ ਲੱਕੀ ਨੂੰ ਆਰਸੀਐਮਪੀ ਦੇ ਸੱਭਿਆਚਾਰਕ ਨੂੰ ਆਧੁਨਿਕ ਬਣਾਉਣ ਤੇ ਸੁਧਾਰ ਕਰਨ ਤੇ ਕਰਮਚਾਰੀਆਂ ਨੂੰ ਪਰੇਸ਼ਾਨੀ ਅਤੇ ਕੰਮ ਵਾਲੀ ਥਾਂ ਤੇ ਹਿੰਸਾ ਤੋਂ ਬਚਾਉਣ ਤੇ ਆਦੀਵਾਸੀ ਲੋਕਾਂ ਦੇ ਨਾਲ ਸੁਲ੍ਹਾ ਸਫਾਈ ਨੂੰ ਉਤਸ਼ਾਹਿਤ ਕਰਨ ਦੇ ਨਿਰਦੇਸ਼ ਦਿੱਤੇ। ਲਿਬਰਲਾਂ ਦੇ ਦੋ ਹਜ਼ਾਰ ਇੱਕੀ ਪਲੇਟਫਾਰਮ ਨੇ ਆਰਸੀਐਮਪੀ ਸੁਧਾਰ ਦਾ ਵਾਅਦਾ ਕੀਤਾ ਹੈ, ਮਜ਼ਬੂਤ ਬਾਹਰੀ ਨਿਗਰਾਨੀ ਨੂੰ ਯਕੀਨੀ ਬਣਾਉਣ ਅਤੇ ਆਪਣੇ ਹੀ ਰੈਂਕਾਂ ਦੇ ਅੰਦਰ ਪਰੇਸ਼ਾਨੀ ਨੂੰ ਖਤਮ ਕਰਨ ਦੇ ਲਈ ਸੱਭਿਆਚਾਰਕ ਤਬਦੀਲੀ ਲਿਆਉਣ ਦੀ ਵੀ ਮਹੱਤਤਾ ਨੂੰ ਦਰਸਾਉਂਦੇ ਹੋਏ। ਦੋ ਹਜ਼ਾਰ ਵੀਹ ਦੇ ਵਿੱਚ ਨੋਵਾ ਸਕੋਸ਼ੀਆ ਦੇ ਵਿੱਚ ਹੋਈ ਸਮੂਹਿਕ ਗੋਲੀਬਾਰੀ ਤੋਂ ਬਾਅਦ, ਜਿਸ ਦੇ ਵਿੱਚ ਬਾਈ ਜਾਨਾਂ ਗਈਆਂ ਸਨ, ਇੱਕ ਜਨਤਕ ਜਾਂਚ, ਜਿਸ ਨੂੰ ਰਸਮੀ ਤੌਰ ਦੇ ਉੱਤੇ ਮਾਸ ਕੈਜੁਅਲਟੀ ਕਮਿਸ਼ਨ ਦੇ ਵਜੋਂ ਜਾਣਿਆ ਜਾਂਦਾ ਹੈ, ਵਿੱਚ ਆਰਸੀਐਮਪੀ ਦੇ ਜਵਾਬ ਦੇ ਵਿੱਚ ਵਿਆਪਕ ਅਸਫਲਤਾਵਾਂ ਜਿਹੜੀਆਂ ਉਹ ਪਾਈਆਂ ਗਈਆਂ। ਇਸ ਨੇ ਜਨਤਕ ਸੁਰੱਖਿਆ ਨੂੰ ਬਿਹਤਰ ਬਣਾਉਣ ਲਈ ਇੱਕ ਸੌ ਤੀਹ ਗੈਰ ਬਾਈਂਡਿੰਗ ਸਿਫਾਰਸ਼ਾਂ ਜਾਰੀ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਮਾਉਂਟੀਜ਼ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਲਾਗੂ ਹੁੰਦੀਆਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਸੰਸਦ ਮੈਂਬਰਾਂ ਦੀ ਰਾਸ਼ਟਰੀ ਸੁਰੱਖਿਆ ਤੇ ਖੂਫੀਆ ਕਮੇਟੀ ਦੀ ਇੱਕ ਸਮੀਖਿਆ ਦੇ ਵਿੱਚ ਕਿਹਾ ਗਿਆ ਸੀ ਕਿ ਸੰਘੀ ਪੁਲਿਸਿੰਗ ਉਨੀ ਪ੍ਰਭਾਵਸ਼ਾਲੀ, ਕੁਸ਼ਲ, ਲਚਕਦਾਰ ਜਾਂ ਜਵਾਬਦੇਹ ਨਹੀਂ ਸੀ ਜਿੰਨੀ ਕਿ ਇਸ ਨੂੰ ਕੈਨੇਡਾ ਤੇ ਕੈਨੇਡੀਅਨਾਂ ਨੂੰ ਸਭ ਤੋਂ ਮਹੱਤਵਪੂਰਨ ਰਾਸ਼ਟਰੀ ਸੁਰੱਖਿਆ ਤੇ ਅਪਰਾਧਕ ਖਤਰਿਆਂ ਤੋਂ ਬਚਾਉਣ ਦੇ ਲਈ ਲੋੜੀਂਦਾ ਹੈ। ਸਰਕਾਰ ਦੀ ਦਸ ਮਾਰਚ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਨੂੰ ਇੱਕ ਨਵੇਂ ਪੁਲਿਸਿੰਗ ਮਾਡਲ ਨੂੰ ਪਰਿਭਾਸ਼ਿਤ ਕਰਨ ਦੇ ਲਈ ਖੇਤਰੀ ਨੇਤਾਵਾਂ ਤੇ ਆਦੀਵਾਸੀ ਭਾਈਵਾਲਾਂ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਅੰਤ ਵਿੱਚ ਕੈਨੇਡਾ ਨੂੰ ਦਰਪੇਸ਼ ਖਤਰਿਆਂ ਤੇ ਅਪਰਾਧੀਆਂ ਦੀ ਸਮਰੱਥਾ ਵਿਚਕਾਰ ਪਾੜੇ ਨੂੰ ਪੂਰਾ ਕਰਨ ਦੇ ਲਈ ਨਾ ਸਿਰਫ ਸੰਘੀ ਸਰਕਾਰ ਦੀ ਲੀਡਰਸ਼ਿਪ ਅਤੇ ਨਿਵੇਸ਼ ਦੀ ਲੋੜ ਹੋਵੇਗੀ, ਸਗੋਂ ਸਰਕਾਰ ਦੇ ਸਾਰੇ ਪੱਧਰਾਂ ਤੇ ਉਹਨਾਂ ਦੀਆਂ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਨਾਲ ਅਸਲ ਸਮੂਹਿਕ ਜ਼ਿੰਮੇਵਾਰੀ ਪ੍ਰਾਪਤ ਕਰਨ ਦੀ ਵੀ ਲੋੜ ਹੋਵੇਗੀ। ਪੁਲਿਸ ਦਾ ਕਹਿਣਾ ਹੈ ਕਿ ਗ੍ਰੇਟਰ ਟੋਰਾਂਟੋ ਏਰੀਆ ਦੇ ਪੰਜ ਵਿਅਕਤੀਆਂ ਤੇ ਗੁਐਲਫ, ਓਨਟਾਰੀਓ ਤੇ ਹੋਰ ਖੇਤਰਾਂ ਦੇ ਵਿੱਚ ਹੋਈਆਂ ਵਪਾਰਕ ਚੋਰੀਆਂ ਦੀ ਜਾਂਚ ਵਿੱਚ ਦੋਸ਼ ਲਗਾਏ ਗਏ ਨੇ, ਜਿਸ ਦੇ ਵਿੱਚ ਲੱਖਾਂ ਡਾਲਰਾਂ ਦੀ ਚੋਰੀ ਹੋਈ ਹੈ। ਗੁਐਲਫ ਪੁਲਿਸ ਦਾ ਕਹਿਣਾ ਹੈ ਕਿ ਦਸੰਬਰ ਦੇ ਵਿੱਚ ਸ਼ੁਰੂ ਹੋਈ ਜਾਂਚ ਵਿੱਚ ਸ਼ਹਿਰ ਵਿੱਚ ਨੌ ਸੁਵਿਧਾ ਸਟੋਰਾਂ ਅਤੇ ਇੱਕ ਆਟੋ ਮੁਰੰਮਤ ਦੀ ਦੁਕਾਨ ਦੇ ਵਿੱਚ ਚੋਰੀਆਂ ਸ਼ਾਮਿਲ ਨੇ। ਉਹਨਾਂ ਦਾ ਕਹਿਣਾ ਹੈ ਕਿ ਸੁਵਿਧਾ ਸਟੋਰਾਂ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਸਿਗਰਟ ਅਤੇ ਲਾਟਰੀ ਸਕ੍ਰੈਚ ਜਿਹੜੇ ਨੇ ਸਕ੍ਰੈਚ ਟਿਕਟਾਂ ਖੋਹੀਆਂ ਗਈਆਂ ਸਨ ਅਤੇ ਆਟੋ ਰਿਪੇਅਰ ਦੀ ਦੁਕਾਨ ਤੋਂ ਦੋ ਵਾਹਨ ਚੋਰੀ ਕੀਤੇ ਗਏ ਸਨ। ਫਿਰ ਉਹਨਾਂ ਨੂੰ ਹੋਰ ਜਿਹੜਾ ਹੈ ਉਹ ਬ੍ਰੇਕ ਐਂਡ ਐਂਟਰ ਸਥਾਨਾਂ ਦੇ ਉੱਤੇ ਆਉਣ ਦੇ ਲਈ ਆਉਣ ਤੇ ਜਾਣ ਲਈ ਆਵਾਜਾਈ ਵਜੋਂ ਵਰਤਿਆ ਗਿਆ ਸੀ। ਤੇ ਪੁਲਿਸ ਨੇ ਫਰਵਰੀ ਤੇ ਮਾਰਚ ਦੇ ਵਿੱਚ ਸ਼ੱਕੀਆਂ ਦੀ ਪਛਾਣ ਕੀਤੀ ਤੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਛੇ ਸਰਚ ਵਾਰੰਟ ਲਾਗੂ ਕੀਤੇ। ਚਾਰ ਆਦਮੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਪੰਜਵਾਂ ਆਦਮੀ ਪਹਿਲਾਂ ਹੀ ਹੋਰ ਮਾਮਲਿਆਂ ਵਿੱਚ ਹਿਰਾਸਤ ਵਿੱਚ ਸੀ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਲੱਖ ਡਾਲਰ ਦੀ ਕੀਮਤ ਦੇ ਲਗਭਗ ਛੇ ਹਜ਼ਾਰ ਪੰਜ ਸੌ ਪੈਕੇਟ ਸਿਗਰਟਾਂ ਅਤੇ ਅੱਠ ਸੌ ਤੋਂ ਵੱਧ ਲਾਟਰੀ ਜਿਹੜੇ ਸਕ੍ਰੈਚ ਟਿਕਟਾਂ ਬਰਾਮਦ ਕੀਤੀਆਂ ਨੇ, ਜਿਨ੍ਹਾਂ ਨੂੰ ਚੋਰੀ ਕੀਤਾ ਗਿਆ ਮੰਨਿਆ ਜਾਂਦਾ ਹੈ, ਤੇ ਨਾਲ ਹੀ ਦਸ ਹਜ਼ਾਰ ਡਾਲਰ ਨਕਦ ਵੀ ਬਰਾਮਦ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਕੀ ਮਾਸਕ ਅਤੇ ਭੰਨ ਤੋੜ ਦੇ ਔਜ਼ਾਰ ਵੀ ਜ਼ਬਤ ਕੀਤੇ ਗਏ ਨੇ। ਟੋਰਾਂਟੋ ਅਤੇ ਬਰੈਂਪਟਨ ਦੇ ਪੰਜ ਆਦਮੀ, ਜਿਨ੍ਹਾਂ ਦੀ ਉਮਰ ਚੌਵੀ ਤੋਂ ਸੈਂਤੀ ਸਾਲ ਹੈ, ਨੂੰ ਦਰਜਨਾਂ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਦੇ ਵਿੱਚ ਭੰਨ ਤੋੜ ਕਰਕੇ ਦਾਖਲ ਹੋਣਾ, ਭੇਸ ਬਦਲ ਕੇ ਅੰਦਰ ਆਉਣਾ, ਪੰਜ ਹਜ਼ਾਰ ਤੋਂ ਵੱਧ ਦੀ ਚੋਰੀ ਦੀ ਜਾਇਦਾਦ ਰੱਖਣਾ ਤੇ ਅਦਾਲਤ ਦੁਆਰਾ ਲਗਾਏ ਗਏ ਹੁਕਮਾਂ ਦੀ ਪਾਲਣਾ ਨਾ ਕਰਨਾ ਸ਼ਾਮਿਲ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਸ਼ੱਕੀਆਂ ਦੇ ਇਸ ਸਮੂਹ ਨੂੰ ਵਾਟਰਲੂ ਖੇਤਰ ਦੇ ਵਿੱਚ ਦਸ ਅਤੇ ਲੰਡਨ ਅੰਟੈਰੀਓ ਦੇ ਵਿੱਚ ਦੋ ਚੋਰੀਆਂ ਦੇ ਨਾਲ ਜੋੜਨ ਦੇ ਯੋਗ ਸਨ। ਫਿਲਹਾਲ ਜਾਂਚ ਜਾਰੀ ਹੈ। ਸਰੀ ਦੇ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਇੱਕ ਵਾਰ ਮੁੜ ਸ਼ਹਿਰ ਦੇ ਵਿੱਚ ਹੈਲਥ ਕੇਅਰ ਸਰਵਿਸਿਜ਼ ਅਤੇ ਵੈਨਕੂਵਰ ਦੇ ਮੁਕਾਬਲੇ ਸਹੂਲਤਾਂ ਦੀ ਘਾਟ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਆਖਿਆ ਕਿ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਸਿਰਫ ਛੇ ਸੌ ਇਕਹੱਤਰ ਬੈੱਡ ਹਨ, ਜਦਕਿ ਵੈਨਕੂਵਰ ਦੇ ਵਿੱਚ ਪੱਚੀ ਸੌ ਬਹੱਤਰ ਬੈੱਡ ਹਨ, ਜਿਨ੍ਹਾਂ ਕਿਹਾ ਕਿ ਸ਼ਹਿਰ ਦੇ ਇੱਕੋ ਇੱਕ ਹਸਪਤਾਲ ਦੇ ਵਿੱਚ ਚਾਰ ਸੌ ਸਤਾਹਠ ਜਿਹੜੇ ਐਕਿਊਟ ਕੇਅਰ ਬੈੱਡਸ ਅਤੇ zero long term care bed, ਸੋਲਾਂ ਪੀਡੀਐਟ੍ਰਿਕ ਬੈੱਡਸ ਅਤੇ ਬਿਆਲੀ ਮੈਟਰਨਿਟੀ ਅਤੇ ਜਿਹੜੇ ਚੁਰਾਸੀ ਮੈਂਟਲ ਹੈਲਥ ਅਤੇ ਐਡਿਕਸ਼ਨ ਬੈੱਡਸ ਨੇ, ਜਦਕਿ ਵੈਨਕੂਵਰ ਦੇ ਵਿੱਚ ਇਹ ਦੁੱਗਣੇ ਤੋਂ ਜ਼ਿਆਦਾ ਹੈ। ਉਹਨਾਂ ਕਿਹਾ ਹੈ ਕਿ ਇਹ ਸ਼ੌਕਿੰਗ ਅਤੇ ਸਰੀ ਨਿਵਾਸੀਆਂ ਦੇ ਨਾਲ ਅਸਮਾਨਤਾ ਵਾਲਾ ਹੈ, ਜਿਸ ਦੇ ਲਈ ਇਨਫਰਾਸਟ੍ਰਕਚਰ ਫੰਡਾਂ ਦੀ ਘਾਟ ਨੂੰ ਜ਼ਿੰਮੇਵਾਰ ਦੱਸਿਆ ਗਿਆ ਹੈ। ਮੇਅਰ ਦੇ ਮੁਤਾਬਕ ਸਰੀ ਘਰਾਂ ਦੇ ਨਿਰਮਾਣ ਦੇ ਲਈ ਤਿਆਰ ਹੈ, ਪਰ ਨਾਲੋਂ ਨਾਲ ਪ੍ਰੋਵਿੰਸ਼ੀਅਲ ਸਰਕਾਰ ਦਾ ਫਰਜ਼ ਵੀ ਬਣਦਾ ਹੈ ਕਿ ਉਹ ਹੋਰ ਐਨਰਜੀ ਦੇ ਨਾਲ ਸਰੀ ਬਿਲਡ ਕਰਨ ਦੇ ਲਈ ਸਪੈਂਡ ਕਰਨ, ਜਿਸ ਦੇ ਵਿੱਚ ਹੈਲਥ ਕੇਅਰ ਪਹਿਲੇ ਨੰਬਰ ਦੇ ਉੱਤੇ ਹੈ। ਜਿਨ੍ਹਾਂ ਕਿਹਾ ਹੈ ਕਿ ਕਲੋਵਰਡੇਲ ਵਿੱਚ ਨਵਾਂ ਹਸਪਤਾਲ ਬਣ ਰਿਹਾ ਹੈ, ਜਿਸ ਦੇ ਵਿੱਚ ਇੱਕ ਸੌ ਅਠਾਹਠ ਬੈੱਡ ਅਤੇ ਕੈਂਸਰ ਕੇਅਰ ਸੈਂਟਰ ਹੈ, ਪਰ ਵੈਨਕੂਵਰ ਇਸ ਨਾਲ ਵੀ ਤਿੰਨ ਸੌ ਫੀਸਦ ਸਰੀ ਨਾਲ ਦੇ ਨਾਲ ਨਾਲ ਤੇ ਹੈ, ਜੋ ਕਿ ਇੱਕ ਵਿਚਾਰਨ ਵਾਲਾ ਨੰਬਰ ਹੈ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਤੋਂ ਬਾਅਦ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਇਸ ਤੇ ਨਿਰਾਸ਼ਾ ਜ਼ਾਹਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਆਖਿਆ ਸੀ ਕਿ ਸਰੀ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਸਰਕਾਰ ਦੇ ਵੱਲੋਂ ਕੋਈ ਫੰਡ ਨਹੀਂ ਰੱਖੇ ਗਏ, ਜਿਸ ਤੇ ਆਖਿਆ ਗਿਆ ਹੈ ਕਿ ਸਰਕਾਰ ਪਿਛਲੇ ਐਲਾਨਾਂ ਨੂੰ ਦੁਹਰਾ ਰਹੀ ਹੈ, ਜਦਕਿ ਤੇਜ਼ੀ ਨਾਲ ਵਿਕਸਿਤ ਹੋ ਰਹੇ ਸ਼ਹਿਰ ਨੂੰ ਜ਼ਿਆਦਾ ਫੰਡਾਂ ਦੀ ਲੋੜ ਹੈ। ਬੇਸ਼ੱਕ ਸੂਬੇ ਦੀ ਵਿੱਤ ਮੰਤਰੀ ਦੇ ਵੱਲੋਂ ਕਿਹਾ ਗਿਆ ਹੈ ਕਿ ਸਰੀ ਲਈ ਕਾਫੀ ਪ੍ਰੋਜੈਕਟ ਚੱਲ ਰਹੇ ਨੇ, ਜਿਸ ਦੇ ਲਈ ਸਰਕਾਰ ਦੇ ਵੱਲੋਂ ਫੰਡ ਰੱਖੇ ਗਏ ਨੇ, ਤੇ ਮੇਅਰ ਨੇ ਕਿਹਾ ਹੈ ਕਿ ਜੇਕਰ ਮਿਨਿਸਟਰ ਅਸਹਿਮਤ ਹਨ ਜਾਂ ਤਾਂ ਇਸ ਦਾ ਉਹਨਾਂ ਨੂੰ ਕੋਈ ਮਲਾਲ ਨਹੀਂ, ਪਰ ਸਿਟੀ ਦੇ ਮੇਅਰ ਹੋਣ ਦੇ ਨਾਤੇ ਉਹ ਆਪਣੇ ਲੋਕਾਂ ਦੇ ਲਈ ਆਵਾਜ਼ ਵੀ ਚੁੱਕਦੇ ਰਹਿਣਗੇ ਤੇ ਭਵਿੱਖ ਦੇ ਵਿੱਚ ਵੀ ਪ੍ਰੋਵਿੰਸ਼ੀਅਲ ਸਰਕਾਰ ਦੇ ਉੱਤੇ ਸਰਕਾਰ ਤੇ ਦਬਾਅ ਬਣਾਇਆ ਜਾਏਗਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਦੀਆਂ ਜਿਹੜੀਆਂ ਨਰਸਸ ਹੈਗੀਆਂ ਜੀ, ਉਹਨਾਂ ਨੇ ਟੈਂਟੇਟਿਵ ਡੀਲ ਜਿਹੜੀ ਆ ਉਹਨਾਂ ਦੀ ਸਰਕਾਰ ਨਾਲ ਬਣ ਗਈ ਆ। ਚੌਂ ਸਾਲਾਂ ਦਾ ਇਹ ਐਗਰੀਮੈਂਟ ਆ। ਤੁਹਾਨੂੰ ਪਤਾ ਪਿਛਲੇ ਅਕਤੂਬਰ ਦੇ ਵਿੱਚ ਇਹਨਾਂ ਨੇ ਰਿਜੈਕਟ ਕਰ ਦਿੱਤਾ ਸੀਗਾ, ਜਿਹੜਾ ਇੱਕ ਇਨਫਾਰਮਲ ਇਹਨਾਂ ਦੀ ਮੀਡੀਏਸ਼ਨ ਹੋ ਰਹੀ ਸੀਗੀ, ਉਹ ਇਹਨਾਂ ਨੇ ਰਿਜੈਕਟ ਕਰ ਦਿੱਤੀ ਸੀ। ਫਿਰ ਜਨਵਰੀ ਦੇ ਵਿੱਚ ਇਹ ਦੁਬਾਰਾ ਜੀ ਮੀਡੀਏਸ਼ਨ ਜਿਹੜੀ ਆ ਆਰੰਭ ਹੋਈ ਸੀਗੀ ਔਰ ਉਸ ਮੀਡੀਏਸ਼ਨ ਦੇ ਥਰੂ ਹੁਣ ਉਹਨਾਂ ਨੇ ਇਹ ਜਿਹੜਾ ਐਗਰੀਮੈਂਟ ਆ ਉਹ ਹੋ ਗਿਆ। ਤੇ ਯੂਨਾਈਟਿਡ ਨਰਸਸ ਐਸੋਸੀਏਸ਼ਨ ਦੀ ਜਿਹੜੀ ਪ੍ਰਧਾਨ ਆ ਹੈਦਰ ਸਮਿਥ, ਉਹਨਾਂ ਨੇ ਹੁਣ ਜਿਹੜੀ ਮੈਂਬਰਸ਼ਿਪ ਹੈ ਜੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਅਪ੍ਰੈਲ ਦੋ ਨੂੰ ਇਹਨੂੰ ਤੁਸੀਂ ਵੋਟਾਂ ਪਾ ਕੇ ਰੈਟੀਫਾਈ ਕਰੋ।
ਇਹਦੇ ਵਿੱਚ ਉਹਨਾਂ ਨੇ ਜਿਹੜੇ ਮੇਨ ਕੰਸਰਨ ਸੀਗੇ ਜੀ, ਇੱਕ ਤਾਂ ਇਮੀਡੀਏਟਲੀ ਕੰਸਰਨ ਹੈਗਾ ਪੰਦਰਾਂ ਪਰਸੈਂਟ ਦੀ ਉਹਨਾਂ ਨੂੰ ਰੇਜ਼ ਮਿਲੇਗੀ ਜਿਹੜੀਆਂ ਰਜਿਸਟਰਡ ਨਰਸਸ ਨੇ, ਔਰ ਸਾਈਕੈਟ੍ਰਿਕ ਨਰਸਸ ਆ, ਰਜਿਸਟਰਡ ਸਾਈਕੈਟ੍ਰਿਕ ਨਰਸਸ, ਉਹਨਾਂ ਨੂੰ ਵੀ ਪੰਦਰਾਂ ਪਰਸੈਂਟ ਰੇਜ਼ ਮਿਲੇਗੀ ਰਾਈਟ ਅਵੇ। ਔਰ ਦੂਸਰਾ ਇਹਦੇ ਵਿੱਚ ਜਿਹੜੀ ਨਾ ਇੱਕ ਮੁਸ਼ਕਲ ਆ ਰਹੀ ਸੀਗੀ ਬਹੁਤ, ਉਹ ਹੈਗੀ ਆ ਵੀ ਨਰਸਸ ਜਿਹੜੀਆਂ ਉਹ ਜੌਬ ਛੱਡ ਜਾਂਦੀਆਂ ਸੀਗੀਆਂ। ਮੌਂਟਰੀਅਲ ਤੋਂ ਇੱਕ ਰਿਪੋਰਟ ਛਪੀ ਸੀ ਪਿੱਛੇ ਜਿਹੇ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜੀਆਂ ਨਰਸਸ ਉਹਨਾਂ ਦੀ ਉਮਰ ਜਿਹੜੀ ਆ ਜੀ ਉਹ ਪੈਂਤੀ ਸਾਲ ਦੇ ਨੇੜੇ ਤੇੜੇ ਹੁੰਦੀ ਆ ਤੇ ਉਹ ਆਪਣੀ ਜੌਬ ਜਿਹੜੀ ਆ ਛੱਡ ਜਾਂਦੀਆਂ ਸੀਗੀਆਂ ਇੱਥੇ ਅਲਬਰਟਾ ਦੇ ਵਿੱਚ। ਸੋ ਇਸ ਕਰਕੇ ਇੱਕ ਇਹਨਾਂ ਨੇ ਤਿੰਨ ਆਰ ਜਿਹੜੇ ਆ ਜੀ ਉਹਨਾਂ ਦੀ ਅਹਿਮੀਅਤ ਦੱਸੀ ਸੀ ਵੀ ਇੱਕ ਤਾਂ ਰਿਸਪੈਕਟ, ਦੂਸਰੀ ਹੈਗੀ ਆ ਰਿਟੈਂਸ਼ਨ ਤੇ ਤੀਸਰੀ ਹੈਗੀ ਆ ਉਹਦੇ ਵਿੱਚ ਉਹਨਾਂ ਨੇ ਰਿਕਰੂਟਮੈਂਟ। ਹੁਣ ਇਸ ਐਗਰੀਮੈਂਟ ਦੇ ਵਿੱਚ ਇਹ ਵੀ ਹੋਇਆ ਵੀ ਹਰ ਸਾਲ ਜਿਹੜੀ ਜੀ ਸਰਕਾਰ ਹੈਗੀ ਆ ਉਹ ਇੱਕ ਹਜ਼ਾਰ ਨਵੀਆਂ ਨਰਸਸ ਜਿਹੜੀਆਂ ਉਹ ਹਾਇਰ ਕਰਿਆ ਕਰੇਗੀ। ਔਰ ਉਹਦੇ ਨਾਲ ਕੀ ਹੁੰਦਾ ਜੀ ਵੀ ਉਹ ਕਹਿੰਦੇ ਵੀ ਪਹਿਲਾਂ ਨਰਸਸ ਦੇ ਉੱਤੇ ਬਹੁਤ ਜ਼ਿਆਦਾ ਬੋਝ ਪੈ ਰਿਹਾ ਸੀਗਾ, ਕਿਉਂਕਿ ਬਹੁਤ ਸਾਰੀਆਂ ਨਰਸਸ ਜਦੋਂ ਛੱਡ ਜਾਂਦੀਆਂ ਸੀ ਤੇ ਜਿਹੜੀਆਂ ਬਚੀਆਂ ਸੀ ਉਹਨਾਂ ਨੂੰ ਫਿਰ ਉਹ ਸਾਰੇ ਦਾ ਸਾਰਾ ਬੋਝ ਜਿਹੜਾ ਪਿਕ ਕਰਨਾ ਪੈਂਦਾ ਸੀਗਾ। ਇਸ ਕਰਕੇ ਉਹ ਕਹਿੰਦੇ ਵੀ ਹੁਣ ਜਿਹੜਾ ਇਹ ਐਗਰੀਮੈਂਟ ਆ, ਇਹ ਜਿਹੜੀਆਂ ਈਵਨ ਨਵੀਆਂ ਨਰਸਸ ਆਉਣਗੀਆਂ ਉਹ ਔਰ ਗਾਂਹ ਕੰਮ ਕਰਨਾ ਉਹਨਾਂ ਨੇ, ਉਹਨਾਂ ਲਈ ਇਹ ਬਹੁਤ ਵਧੀਆ ਹੋਵੇਗਾ ਕਿ ਹਾਂ ਵੀ ਗਾਂਹ ਨੂੰ ਭਵਿੱਖ ਦੇ ਵਿੱਚ ਸਰਕਾਰ ਨਾਲ ਦੀ ਨਾਲ ਹੋਰ ਨਰਸਸ ਨੂੰ ਭਰਤੀ ਕਰੀ ਜਾਵੇਗੀ। ਇਹ ਦੋਨੋਂ ਹੀ ਪਾਸੇ ਜੀ ਜਿਹੜੇ ਕਹਿ ਲਓ ਖੁਸ਼ ਨੇ। ਔਰ ਜਿਹੜੇ ਸਾਡੇ ਮਿਨਿਸਟਰ ਨੇ, ਫਾਈਨਾਂਸ ਮਿਨਿਸਟਰ ਨੇਟ ਹਾਰਨਰ ਹੋਰੀਂ, ਉਹ ਕਹਿੰਦੇ ਵੀ ਇਹ ਜਿਹੜੀ ਡੀਲ ਅਸੀਂ ਇਹਨਾਂ ਦੇ ਨਾਲ ਕੀਤੀ ਆ ਹੁਣ, ਇਹਦੇ ਤੋਂ ਸਪਸ਼ਟ ਆ ਵੀ ਅਸੀਂ ਨਰਸਸ ਦੇ ਕੰਮ ਦੀ ਜਿਹੜੀ ਆ ਉਹ ਵੈਲਿਊ ਕਰਦੇ ਆ ਔਰ ਉਹਨਾਂ ਦੀ ਡੈਡੀਕੇਸ਼ਨ ਦੀ ਕਦਰ ਕਰਦੇ ਆ। ਔਰ ਇਸੇ ਕਰਕੇ ਜਿਹੜੇ ਜੀ ਪ੍ਰੈਜ਼ੀਡੈਂਟ ਨੇ ਹੈਦਰ ਸਮਿਥ, ਉਹਨਾਂ ਨੇ ਆਪਣੀ ਮੈਂਬਰਸ਼ਿਪ ਨੂੰ ਕਿਹਾ ਕਿ ਤੁਸੀਂ ਵੋਟਾਂ ਪਾ ਕੇ ਅਪ੍ਰੈਲ ਦੋ ਨੂੰ ਇਹ ਜਿਹੜਾ ਐਗਰੀਮੈਂਟ ਹੈਗਾ ਇਹਨੂੰ ਰੈਟੀਫਾਈ ਕਰ ਦਿਓ। ਇੱਕ ਦੂਸਰੀ ਖਬਰ ਇਹ ਸੀ ਜੀ ਵੀ ਸਾਡੇ ਸ਼ਹਿਰ ਐਡਮਿੰਟਨ ਦੇ ਵਿੱਚ ਐਡਮਿੰਟਨ ਸਾਊਥ ਦੀ ਇੱਕ ਨਵੀਂ ਕਾਂਸਟੀਚੁਐਂਸੀ ਜਿਹੜੀ ਕ੍ਰੀਏਟ ਕੀਤੀ ਗਈ ਹੈ ਫੈਡਰਲ ਲੈਵਲ ਲਈ, ਮੈਂਬਰ ਆਫ ਪਾਰਲੀਮੈਂਟ ਲਈ। ਉੱਥੇ ਕੱਲ੍ਹ ਕੰਜ਼ਰਵੇਟਿਵ ਪਾਰਟੀ ਦੀ ਨੋਮੀਨੇਸ਼ਨ ਮੀਟਿੰਗ ਸੀ ਜੀ, ਜਿਹਦੇ ਵਿੱਚ ਚਾਰ ਕੈਂਡੀਡੇਟ ਸੀਗੇ, ਜਿਨ੍ਹਾਂ ਦੇ ਵਿੱਚੋਂ ਜਗਸ਼ਰਨ ਸਿੰਘ ਮਾਹਲ ਹੋਰੀਂ ਜਿਹੜੇ ਨੇ ਉਹ ਨੋਮੀਨੇਸ਼ਨ ਕੱਲ੍ਹ ਵਿਨ ਕਰ ਗਏ ਨੇ। ਬੜੀ ਗਹਿਮਾ ਗਹਿਮੀ ਸੀ ਜੀ ਉੱਥੇ, ਕਾਫੀ ਲੋਕ ਜਿਹੜੇ ਆ ਵੋਟ ਪਾਉਣ ਆਏ। ਤਕਰੀਬਨ ਗਿਆਰਾਂ ਹਜ਼ਾਰ ਜਿਹੜੇ ਮੈਂਬਰ ਸੀ ਬਣੇ ਹੋਏ ਤੇ ਤਰਵੰਜਾ ਸੌ ਵੋਟਾਂ ਦੇ ਕਰੀਬ ਜੀ ਉੱਥੇ ਵੋਟਾਂ ਜਿਹੜੀਆਂ ਨੇ ਭੁਗਤੀਆਂ ਨੇ। ਔਰ ਜਗਸ਼ਰਨ ਮਾਹਲ ਹੋਰੀਂ ਜਿਹੜੇ ਨੇ ਉਹ ਬਾਰਾਂ ਸੌ ਵੋਟ ਦੇ ਨਾਲ ਜੇਤੂ ਰਹੇ ਨੇ। ਯਾਦ ਰਹੇ ਇਹਦੇ ਵਿੱਚ ਨਰੇਸ਼ ਭਾਰਦਵਾਜ ਹੋਰੀਂ ਜਿਹੜੇ ਪਹਿਲਾਂ ਇੱਥੇ ਐਮ ਐਲ ਏ ਰਹੇ ਨੇ ਅਲਬਰਟਾ ਦੇ ਵਿੱਚ, ਉਹ ਵੀ ਇੱਕ ਕੈਂਡੀਡੇਟ ਸੀਗੇ।
ਪਰ ਉਹ ਕਾਮਯਾਬ ਨਹੀਂ ਹੋ ਸਕੇ। ਜਗਸ਼ਰਨ ਮਾਲ ਹੁਰੀਂ ਇਹਦੇ ਵਿੱਚ ਨੋਮੀਨੇਸ਼ਨ ਜਿਹੜੀ ਜੀ ਜਿੱਤ ਗਏ ਨੇ। ਪੇਸ਼ੇ ਵਜੋਂ ਇੱਕ ਵਕੀਲ ਨੇ ਔਰ ਕਮਿਊਨਿਟੀ ਦੇ ਵਿੱਚ, ਭਾਈਚਾਰੇ ਦੇ ਵਿੱਚ ਵਿਚਰਦੇ ਨੇ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।